ਕੁਛ ਵੀ ਨਹੀਂ, ਸਾਨੂੰ ਤਾਂ ਘਰੇ ਪਤਾ ਹੀ ਨਹੀਂ ਜੀ। ਅਸੀਂ ਤਾਂ ਫੋਨ ਤੇ ਫੋਨ ਕਰੀ ਜਾਂਦੇ, ਫੋਨ ਮੇਰੇ ਹਸਬੰਡ ਚੱਕ ਨਹੀਂ ਰਹੇ, ਨਾ ਹੀ ਮੇਰਾ ਬੇਟਾ ਚੱਕ ਰਿਹਾ। ਹੁਣ ਅਸੀਂ ਇੱਥੇ ਆਈਆਂ ਦੁਕਾਨ ਤੇ, ਤਾਂ ਇੱਥੇ ਵੀ ਕਹਿੰਦੇ ਕੋਈ ਧਰਨਾ ਲੱਗਿਆ ਹੋਇਆ ਸੀ, ਇਹਨਾਂ ਨੇ ਨਸ਼ੇ ਦੇ ਖਿਲਾਫ ਲਾਇਆ ਸੀਗਾ। ਪੁਲਿਸ ਵਾਲੇ ਨਸ਼ੇ ਦੇ ਖਿਲਾਫ ਇਹਨਾਂ ਨੂੰ ਚੱਕ ਕੇ ਲੈ ਗਏ। ਕਾਰਵਾਈ ਇਹਨਾਂ ਨੂੰ ਨਸ਼ੇ ਵਾਲਿਆਂ ਤੇ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਤੇ ਕਰਨੀ ਚਾਹੀਦੀ ਹੈ, ਇਹ ਦੱਸੋ।
ਅਸੀਂ ਇੱਕ ਆਵਾਜ਼ ਹੋ ਕੇ ਇਸ ਨਸ਼ੇ ਦੇ ਖਿਲਾਫ, ਇਹ ਜਿਹੜੇ ਨਵੇਂ ਨੌਜਵਾਨ ਹੈ, ਆਪਣੀ ਜ਼ਿੰਦਗੀਆਂ ਖਰਾਬ ਕਰਦੇ ਫਿਰਦੇ ਹੈ।
ਜਿਹੜਾ ਤਾਂ ਸਾਡੇ ਮਹੱਲੇ ਦਾ ਐਮਸੀ ਬਣਿਆ, ਰਾਜਪਾਲ ਐਮਸੀ ਕਾਂਗਰਸ ਵੱਲੋਂ, ਉਹਨੂੰ ਹਜੇ ਤੱਕ ਉਹਨੂੰ ਕੁਝ ਪਤਾ ਹੀ ਨਹੀਂ ਮਹੱਲੇ 'ਚ ਕੀ ਹੋਈ ਜਾਂਦਾ। 4 ਸਾਲ ਹੋ ਗਏ ਬਣੇ ਨੂੰ, ਉਹ ਨਹੀਂ ਆਇਆ।
ਆਇਆ ਹੀ ਨਹੀਂ।
ਠੀਕ ਹੈ, ਉਹ ਆਇਆ ਹੀ ਨਹੀਂ, ਉਹਨੂੰ ਨਹੀਂ ਪਤਾ।
ਇੱਥੇ ਰੇਡ ਪੈਂਦੀ ਹੈ, ਇਸ ਤੋਂ ਪਹਿਲਾਂ ਮੁਖਬਰੀ ਹੋ ਜਾਂਦੀ ਹੈ। ਰੇਡ ਪੈਣ ਤੋਂ ਪਹਿਲਾਂ ਪਹਿਲਾਂ ਅਲਰਟ ਕਰ ਦਿੱਤਾ ਜਾਂਦਾ ਹੈ ਕਿ ਰੇਡ ਪੈਣ ਵਾਲੀ ਹੈ, ਤੁਸੀਂ ਆਪਣੇ ਆਪਣੇ ਟਿਕਾਣੇ ਤੇ ਅਲੱਗ-ਅਲੱਗ।
ਪੀਲਾ ਪੰਜਾ ਸਭ ਸ਼ਹਿਰਾਂ 'ਚ ਚੱਲਿਆ, Malout ਤੇ ਪੀਲਾ ਪੰਜਾ ਨਹੀਂ ਐਨਡੀਐਫ ਤੇ 10-10 ਪਰਚੇ ਜਿੰਨਾ ਦੇ, ਉਹਨਾਂ ਦੇ ਵੀ ਘਰ ਨਹੀਂ ਢਾਏ ਗਏ।
ਪੀਲਾ ਪੰਜਾ ਚਲਾਓ।
ਤੇ ਕੀ ਗੱਲ, ਕਿਹਦੀ ਕਿਹਦੀ ਰਸੋਈ ਭੁਗਤ ਐਮਸੀਆਂ ਦੀ, ਐਮਐਲਏ ਦੀ, ਮੁੱਖ ਮੰਤਰੀ ਦੀ?
ਇੰਨੀ ਮਿਹਨਤ ਕਰੀ ਇਹ ਸਾਰਾ ਕੁਝ ਮਿਲੀ ਜੇ ਚਿੱਟਾ ਬੰਦ ਹੋ।
ਮਹੀਨਾ ਮਿਲਦਾ। ਮੇਰਾ ਨਾਮ ਸੁਦੇਸ਼ ਕੁਮਾਰੀ ਹੈ ਜੀ।
ਜਿਹੜੇ ਫੜੀ ਹੈ, ਕੀ ਮਾਮਲਾ ਕੀ ਹੈ ਜਿਹੜਾ ਰੌਲਾ ਪਾਇਆ?
ਇਹ ਅਸੀਂ ਨੀਅਰ ਬੁਰਜਾਂ ਵਾਲਾ ਫਾਟਕ ਤੋਂ ਹੈ ਜੀ, ਤੇ ਮਤਲਬ ਇਹ ਗਲੀ ਨੰਬਰ 3, 4, 5 ਤੇ ਜਿਹੜੀ ਪਿੱਛੇ ਤੱਕ 6 ਨੰਬਰ ਗਲੀ ਤੱਕ ਹੈ, ਇਹ ਸਾਰਾ ਸ਼ਰੇਆਮ ਚਿੱਟਾ ਵਿਕਦਾ ਜੀ। ਜਿਹੜੇ ਮੈਡਮ ਆਪਣੇ ਐਮਐਲਏ ਬਲਜੀਤ ਕੌਰ ਹੈ ਜੀ, ਉਹ ਸ਼ਰੇਆਮ ਰੋਜ਼ ਕਹੀ ਜਾਂਦੇ ਚਿੱਟਾ ਖਤਮ, ਚਿੱਟਾ ਖਤਮ, ਚਿੱਟਾ ਖਤਮ। ਚਿੱਟਾ ਕਿੱਥੇ ਖਤਮ ਜੀ? ਬੁਰਜਾਂ ਵਾਲੇ ਫਾਟਕ ਤੋਂ ਤਾਂ ਇੱਕ ਦਿਨ ਵੀ ਚਿੱਟਾ ਬੰਦ ਨਹੀਂ ਹੋਇਆ। ਦਿਨ ਚ 10,000 ਲੋਕ ਮੇਰੇ ਕੈਮਰਿਆਂ ਤੋਂ ਨਹੀਂ ਟੱਪਦੇ ਆ। ਮੇਰੇ 5 ਕੈਮਰੇ ਲੱਗੇ ਆ, ਇੱਧਰ ਇੱਕ ਸੀਮਰ ਸਟੋਰ ਆ, ਉਹਨਾਂ ਦੇ ਵੀ ਕੈਮਰੇ ਲੱਗੇ ਆ। ਅਸੀਂ ਪੁਲਿਸ ਨੂੰ ਬਾਰ-ਬਾਰ ਇਹ ਗੱਲ ਕਹਿੰਦੇ ਵੀ ਸਾਡੇ ਕੈਮਰੇ ਦਾ ਪਾਸਵਰਡ ਲਓ ਤੇ ਬੰਦੇ ਚੱਕੋ। ਉਹ ਆ ਜਾਂਦੇ, ਉਹ ਬੰਦਾ ਦੱਸੋ ਜਿਹੜਾ ਵੇਚਦਾ ਹੈ। ਤੇ ਵੇਚਣ ਦਾ ਸਾਨੂੰ ਕੀ ਪਤਾ, ਅਸੀਂ ਕਿਹਦਾ ਕਿਹਦਾ ਨਾਂ ਲਵਾਂਗੇ? ਜਿਹੜੇ ਬੰਦੇ ਇਧਰੋਂ ਲੰਘਦੇ, ਉਹਨਾਂ ਨੂੰ ਪੁਲਿਸ ਚੱਕੇ ਤੇ ਚੱਕ ਕੇ ਉਹਨਾਂ ਨੂੰ ਪੁੱਛੇ। ਅੱਜ ਤਿੰਨ ਬੰਦੇ ਫੜੇ ਜੀ, ਉਹਨਾਂ ਕੋਲ ਸਰਿੰਜਾਂ ਵੀ ਹੈ ਤੇ ਚਿੱਟਾ ਵੀ ਹੈ।
ਇੱਕ ਕੱਲ ਦਾ ਹੀ, ਕੱਲ ਉਹ ਕਹਿੰਦੇ ਸੀ ਨਾ ਨਹੀਂ।
ਪਹਿਲਾਂ ਕੋਈ ਆਇਆ ਕੋਈ ਲੈ ਕੇ ਪੁਲਿਸ ਵਾਲੇ ਕੋਈ ਆਏ?
ਇੱਕ ਦਾ ਨਾਮ
ਕੱਲ ਐਸਐਚਓ ਸਾਹਿਬ ਆਪ ਆਏ ਸੀ, ਨਾਲ ਮੁਲਾਜ਼ਮ ਆਏ ਸੀ। ਉਹਨਾਂ ਨੇ ਸਾਡੀ ਬਹੁਤ ਸੋਹਣੀ ਗੱਲ ਸੁਣੀ ਹੈ। ਸਾਰਾ ਮਹੱਲਾ ਇਕੱਠਾ ਹੋਇਆ ਸੀ। ਉਹਨਾਂ ਨੇ ਸਾਨੂੰ ਇਹ ਮਤਲਬ ਵਾਅਦਾ ਕੀਤਾ ਸੀ ਵੀ ਜਦੋਂ ਕਿ ਤੁਸੀਂ ਚਿੱਟੇ ਵਾਲਾ ਫੜੋ ਤੇ ਸਾਨੂੰ ਫੋਨ ਕਰੋ, ਅਸੀਂ ਪਹੁੰਚਾਂਗੇ।
ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਜੇ ਅੱਗੋਂ ਤਿੜਦੇ ਆ ਤਾਂ ਤੁਸੀਂ
ਐਸਐਚਓ ਸਾਹਿਬ ਨੇ ਕਿਹਾ ਸੀ ਮੁਲਾਜ਼ਮਾਂ ਨੇ ਵੀ ਜੇ ਇਹ ਬੰਦੇ ਅੱਗੋਂ ਤਿੜਦੇ ਜਾਂ ਹੱਥ ਚੱਕਦੇ ਜਾਂ ਮਾਰਨ ਕੁੱਟਣ ਤੁਹਾਨੂੰ ਪੈਂਦੇ ਆ ਤੇ ਇਹਨਾਂ ਨੂੰ ਬਰਾਬਰ ਘੜੋ ਅੱਗੋਂ। ਐਸਐਚਓ ਸਾਹਿਬ ਨੇ ਕਿਹਾ ਸੀ, ਪਰ ਅੱਜ ਐਸਐਚਓ ਇੱਕ ਘੰਟਾ ਬੀਤ ਚੁੱਕਾ, ਐਸਐਚਓ ਸਾਹਿਬ ਅਜੇ ਤੱਕ ਨਹੀਂ ਆਏ। ਕੁਛ ਉਹਨਾਂ ਦੇ ਥਾਣੇ ਦੇ ਮੁਲਾਜ਼ਮ ਆਏ ਹੋਏ ਆ, ਬਟ ਐਸਐਚਓ ਸਾਹਿਬ ਨਹੀਂ ਆਏ, ਸ਼ਾਇਦ ਉਹਨਾਂ ਦੀ ਡਿਊਟੀ ਲੱਗੀ ਜਾਂ ਕਿਤੇ ਬਿਜੀ ਹੈ ਜਾਂ ਕਿੱਦਾਂ ਵੀ ਹੈ।
ਨਾਂ ਵੀ ਦੱਸ ਰਹੇ ਆ ਕਿਹਨਾਂ ਤੋਂ ਲੈ ਕੇ ਆਏ।
ਨਾਮ ਵੀ ਦੱਸ ਰਹੇ ਆ ਇਹ।
ਹਾਂ, ਤੇ ਇਹ ਤਿੰਨੋਂ ਜਣੇ ਜਿਨ੍ਹਾਂ ਤੋਂ ਚਿੱਟਾ ਲੈ ਕੇ ਆਏ ਆ, ਇਹਨਾਂ ਦੇ ਕੋਲੇ ਸਰਿੰਜਾਂ ਹੈ, ਉਹ ਉਹਨਾਂ ਦਾ ਨਾਂ ਵੀ ਲੈ ਰਹੇ ਆ।
ਇਹਨਾਂ ਦੇ ਮੂੰਹ ਬੁਲਾਓ ਜੀ।
ਇਹਨਾਂ ਦੇ ਮੂੰਹੋਂ ਬੁਲਾਓ ਜੀ, ਕਿਹਦੇ ਕੋਲੋਂ ਲੈ ਕੇ ਆਏ ਆ। ਇਹ ਕਿੰਨੇ ਸਾਲ ਹੋ ਗਏ ਵੇਖ ਲਓ ਜੀ ਇੱਥੇ ਚਿੱਟਾ ਵਿਕਦੇ ਨੂੰ, ਇੱਕ ਦਿਨ ਪੁਲਿਸ ਨੇ ਇੱਥੇ ਕੁਝ ਨਹੀਂ ਕੀਤਾ। ਜੇ ਪੁਲਿਸ ਆਉਂਦੀ ਹੈ, ਐਸਐਸਪੀ ਸਾਹਿਬ ਆਉਣ, ਡੀਐਸਪੀ ਸਾਹਿਬ ਆਉਣ ਜਾਂ ਹੋਰ ਕੋਈ ਵੀ ਮੁਲਾਜ਼ਮ ਕੋਈ ਵੀ ਆਉਂਦਾ ਹੈ, ਉਹ ਇੱਕ ਪਾਸੇ ਆਉਂਦੇ ਹਾਰਨ ਮਾਰਦੇ, ਦੂਜੇ ਪਾਸੇ ਨਿਕਲ ਜਾਂਦੇ ਆ ਜੀ। ਜੇ ਪੀਸੀਆਰ ਵਾਲੇ ਆਉਂਦੇ ਆ, ਪੀਸੀਆਰ ਵਾਲਿਆਂ ਦੇ ਤੇ ਵੱਸ ਦੀ ਗੱਲ ਹੀ ਕੋਈ ਨਹੀਂ ਜੀ। ਉਹ ਤਾਂ ਆਖ ਦਿੰਦੇ ਸਾਨੂੰ ਬਿਲਕੁਲ ਮਨਾ ਕੀਤਾ ਵੀ ਕਿਸੇ ਨੂੰ ਬੁਲਾਉਣਾ ਨਹੀਂ। ਸ਼ਰੇਆਮ ਮੁਲਾਜ਼ਮ ਕਹਿੰਦੇ ਅਸੀਂ ਕਿਸੇ ਨੂੰ ਬੁਲਾਉਣਾ ਨਹੀਂ, ਇੱਧਰ ਹੂਟਰ ਮਾਰਦੇ ਉੱਧਰੋਂ ਨਿਕਲ ਜਾਂਦੇ ਆ ਜੀ। ਇਹਨਾਂ ਦੇ ਕੋਲੋਂ ਚਿੱਟੇ ਵਾਲੇ ਲਾਈਨਾਂ ਲਾ ਕੇ ਟੱਪੇ ਜਾਂਦੇ ਆ, ਇਹ ਕੁਝ ਨਹੀਂ ਕਰਦੇ ਜੀ। ਬਾਕੀ ਸਾਨੂੰ ਪਤਾ ਵੀ ਪੁਲਿਸ ਮੁਲਾਜ਼ਮਾਂ ਦੇ ਸਿਟੀ ਥਾਣੇ ਜਾਂ ਸਦਰ ਵਾਲਿਆਂ ਦੇ ਹੱਥ ਵਾਸੀ ਕੁਛ ਨਹੀਂ ਜੀ, ਉਹ ਤਾਂ ਵਰਦੀਆਂ ਪਾ ਕੇ ਸਿਰਫ ਬੈਠੇ ਆ।
ਨਾਕੇ ਤੇ ਇੱਥੇ ਨਾਕਾ ਲੱਗਦਾ, ਉਹ ਚਲਾਨ ਕੱਟਦੇ ਆ, ਇਹ ਬੰਦੇ ਦਾ ਚਲਾਨ ਕੱਟਦੇ ਆ ਉਹ।
ਚਲਾਨ ਕੱਟਣ ਨੂੰ ਜਿਹੜਾ ਫਾਟਕ ਤੇ ਨਾਕਾ ਲੱਗਦਾ ਉੱਥੇ ਸਿਰਫ ਚਲਾਨ ਕੱਟਣ ਵਾਸਤੇ ਹੈ।
ਹਾਂ, ਹੋਰ
ਇਹ ਤੇ ਬੁਰਜਾ ਪਿੰਡ ਤੋਂ ਬਹੁਤ ਪਿੱਛੇ ਪਿੰਡ ਲੱਗਦੇ ਆ, ਜਿਹੜੇ ਗਰੀਬ ਦਿਹਾੜੀਏ ਮਜ਼ਦੂਰ ਜਿਹੜੇ ਦੋ ਦੋ ਤਿੰਨ ਤਿੰਨ ਵਿਚਾਰੇ ਤੇਲ ਬਾਲਣ ਮਾਰੇ ਆਉਂਦੇ ਆ, ਉਹਨਾਂ ਦੇ ਚਲਾਨ ਕੱਟਦੇ ਆ।
ਉਹਨਾਂ ਦਾ ਚਲਾਨ ਕੱਟਦੇ ਆ ਇਹ। ਤੇ ਜਿਹੜੇ ਨਸ਼ੇ ਵਾਲੇ ਆ, ਇਹਨਾਂ ਨੂੰ ਪਤਾ ਵੀ ਹੁੰਦਾ ਨਸ਼ੇ ਵਾਲਾ, ਉਹਨਾਂ ਦਾ ਚਲਾਨ ਨਹੀਂ ਕੱਟਦੇ, ਨਾ ਹੀ ਕਹਿਣਗੇ ਉਹਨਾਂ ਨੂੰ।
ਨਾਰਮਲ ਬੰਦੇ ਦਾ ਚਲਾਨ ਕੱਟਦੇ, ਚਿੱਟੇ ਵਾਲੇ ਐਂ ਟੱਪ ਜਾਂਦੇ ਆ। ਇਹ ਵੀ ਗੱਲ ਨਾਲ ਹੈ, ਮੈਂ ਸ਼ਰੇਆਮ ਕਹਿੰਦੀ ਆ, ਮੁਲਾਜ਼ਮ ਖੜੇ ਆ, ਇਹਨਾਂ ਜਿਹੜਾ ਵੀ ਕੋਈ ਮੁਲਾਜ਼ਮ ਚਿੱਟੇ ਵਾਲਾ ਅਸੀਂ ਫੜਾਉਂਦੇ ਆ, ਉਹਨੂੰ ਉੱਥੇ ਲਿਜਾ ਕੇ ਛੱਡ ਦਿੰਦੇ ਆ। ਆਖ ਦਿੰਦੇ ਤੇਰੀ ਜੇਬ 'ਚ ਕੀ ਕੱਢ ਕੇ ਤੇ ਇਹ ਚਿੱਟੇ ਵਾਲੇ ਛੱਡ ਦਿੰਦੇ ਆ। ਹਾਲੀਆਂ 'ਚ ਚਿੱਟਾ ਫੜਾਉਂਦੇ ਨਾ, ਉਹ ਹਾਲੀਆਂ ਸਰਿੰਜਾਂ ਫੜਾਉਂਦੇ ਅਸੀਂ, ਫਿਰ ਵੀ ਇਹ ਛੱਡ ਦਿੰਦੇ ਆ ਜੀ। ਥਾਣੇ ਆਹ ਤਿੰਨ ਬੰਦੇ ਜੇ ਹੁਣ ਛੁੱਟੇ ਤਾਂ ਆਹ ਸਾਡਾ ਸਾਰਾ ਮਹੱਲਾ ਖੜਾ, ਬੋਲੋ ਵੀ ਹਾਂ ਕਰੋ।
ਹਾਂਜੀ,
ਅਸੀਂ ਚੌਕ 'ਚ ਧਰਨਾ ਲਾਵਾਂਗੇ, ਅਸੀਂ ਡੀਐਸਪੀ ਸਾਹਿਬ ਨੂੰ ਬੁਲਾਵਾਂਗੇ, ਅਸੀਂ ਐਸਐਸਪੀ ਸਾਹਿਬ ਨੂੰ ਬੁਲਾਵਾਂਗੇ, ਪਰ ਹੁਣ ਇਸ ਮਹੱਲੇ ਚਿੱਟਾ ਨਹੀਂ ਵਿਕੂਗਾ।
ਨਾਂ ਕੀ ਹੈ ਬਾਈ ਆਪਣਾ? ਨਾਂ ਨਾਂ ਕੀ
ਨਹੀਂ, ਇੱਕ ਮਿੰਟ ਤੁਸੀਂ।
ਸਾਰੇ ਬਿਆਨ ਦੋ
ਆਪਣਾ? ਨਾਂ ਕੀ ਹੈ?
ਮੇਰਾ ਵਿੱਕੀ ਬਾਂਸਲੀ।
ਸਾਰੇ ਲਓ ਭਾਈ ਸਾਹਿਬ, ਸਾਰੇ
ਹਾਂ, ਕੀ ਹੈ, ਕੀ ਮਾਮਲਾ?
ਕੱਲ ਐਸਐਚਓ ਸਾਹਿਬ ਆਏ ਸੀਗੇ ਜੀ, ਉਹ ਕਹਿੰਦੇ ਤੁਸੀਂ ਇੱਕ ਵਾਰੀ ਵਾਰਨਿੰਗ ਦਿਆਓ ਸਾਰੇ ਮਹੱਲੇ ਨੂੰ।
ਬਿਆਨ ਦੋ।
ਸਾਡੀ 100 ਜਣਿਆਂ ਦੀ ਪੰਚਾਇਤ ਮਹੱਲੇ 'ਚ ਵਾਰਨਿੰਗ ਦੇ ਕੇ ਆਈ ਹੈ ਵੀ ਹੁਣ ਤੁਸੀਂ ਜਿਹੜਾ ਕੰਮ ਕਰ ਲਿਆ ਕਰ ਲਿਆ, ਅੱਜ ਤੋਂ ਬਾਅਦ ਤੁਸੀਂ ਚਿੱਟਾ ਨਹੀਂ ਦੇਣਾ। ਹੁਣ ਉਹ ਸ਼ਰੇਆਮ ਬੰਦਾ ਫੜਿਆ, ਉਹ ਨਾਂ ਵੀ ਲਈ ਜਾਂਦਾ ਉਹਦਾ ਹੀ ਵੀ ਚਿੱਟਾ ਮੈਂ ਉਹ ਘਰ ਤੋਂ ਲੈ ਕੇ ਆਇਆ। ਤੇ ਬੁੜੀਆਂ ਵੀ ਆਹ ਹੁਣ ਗੱਲ ਪਈਆਂ ਸੀ ਨਾ ਆਪਣੇ ਉੱਥੇ ਆ ਕੇ,
ਕਿਹੜੇ ਘਰ ਤੋਂ ਲੱਗੇ?
ਆ ਜਨਾਨੀਆਂ
ਉਹ ਸਾਰੀਆਂ ਮਹੱਲਾ ਗੱਲ ਪਿਆ ਸੀਗਾ। ਗੱਲ ਕਰੋ ਇਹਦੇ ਨਾਲ ਜੀ, ਇਹਨਾਂ ਨਾਲ ਗੱਲ ਕਰੋ ਹੁਣ।
ਕੀ ਨਾਂ ਕੀ ਤੁਹਾਡਾ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਤਪਾਲ ਸਿੰਘ, ਇੱਥੇ ਰਹਿਣ ਵਾਲੇ ਹਾਂ ਲੋਕਲੀ।
ਕਿਹੜਾ ਮਹੱਲਾ ਵਾ?
ਇਹ ਕੀ ਮਹੱਲੇ ਦਾ ਨਾਂ ਹੈ?
ਵਾਰਡ ਨੰਬਰ ਸ਼੍ਰੀ ਚੰਦ ਨਗਰ।
ਸ਼੍ਰੀ ਚੰਦ।
ਸ਼੍ਰੀ ਚੰਦ ਨਗਰ। ਹਾਂਜੀ, ਕੀ ਹੋਇਆ ਜੀ?
ਹੋਇਆ ਜੀ, ਅਸੀਂ ਨਾ ਇਹ ਕੱਲ ਕਿਸੇ ਬੰਦੇ ਨੇ, ਦਾੜੀ ਵਾਲਾ ਬੰਦਾ ਸੀ, ਉਹਨੂੰ ਰੋਕਿਆ ਤੇ ਉਹਦੇ ਗਲ ਪਿਆ।
ਹਾਂਜੀ।
ਅਸੀਂ ਉਸ ਤੋਂ ਬਾਅਦ ਇਕੱਠੇ ਹੋਏ, ਉਹ ਜਿਹੜਾ ਮਤਲਬ ਨਸ਼ਾ ਵੇਚਦੇ ਆ।
ਕੌਣ ਪਿਆ? ਅੱਛਾ।
ਉਸ ਤੋਂ ਬਾਅਦ ਸਾਰੇ ਮਹੱਲੇ ਨੇ ਇਕੱਠੇ ਹੋ ਕੇ ਇਹਨਾਂ ਦੇ ਘਰੇ ਸਾਰੇ ਰਿਕੁਐਸਟ ਕੀਤੀ ਜਾ ਕੇ, ਭਾਈ ਤੁਸੀਂ ਨਾ ਵੇਚਿਆ ਕਰੋ।
ਉਹ ਮਹੱਲੇ ਦਾ ਹੀ ਬੰਦਾ ਜਿਹੜਾ ਨਸ਼ਾ ਵੇਚਦਾ?
ਉਹਦਾ ਨਹੀਂ ਪਤਾ ਜੀ, ਮੇਰੇ ਖਿਆਲ ਮਹੱਲੇ ਦਾ ਕਿ ਬਾਹਰ ਦਾ ਹੈ।
ਅੱਛਾ,
ਸਾਰਾ ਮਹੱਲਾ 100 ਬੰਦਾ ਉਹ ਜਾ ਕੇ ਇਹਨਾਂ ਦੇ ਘਰਾਂ 'ਚ ਜਾ ਕੇ ਰੋਕਿਆ ਸੀ।
ਠੀਕ ਹੈ।
ਅੱਧੇ ਘੰਟੇ ਬਾਅਦ ਬੰਦਾ ਨਸ਼ਾ ਲੈ ਕੇ ਫਿਰ ਆ ਗਿਆ, ਉਹਨੂੰ ਇੱਥੇ ਫੜਿਆ, ਪੁਲਿਸ ਨੂੰ ਕਿਹਾ। ਚਲੋ ਉਹਨਾਂ ਨੇ ਆਪਣੇ ਐਸਓਚਓ ਸਾਹਿਬ ਨੇ ਆਪਣਾ ਛੋਟਾ ਸਟਾਫ ਭੇਜਤਾ ਸੀ, ਉਹ ਬੰਦਿਆਂ ਨੂੰ ਫਿਰ ਲੈ ਗਏ। ਅੱਛਾ, ਉਦੋਂ ਬਾਅਦ ਕੀ ਹੋਇਆ, ਹੁਣ ਇੱਥੇ ਤੁਸੀਂ ਵੇਖ ਲਿਆ, ਕਿੰਨੇ ਕੁ ਬੰਦੇ ਚੱਕੇ ਭਲਾ?
ਤਿੰਨ
ਚਾਰ ਪੰਜ ਬੰਦੇ ਫਿਰ ਲੈ ਗਈ ਪੁਲਿਸ। ਹਾਂਜੀ।
ਹੋਰ ਕੀ ਕੁਛ ਰਿਹਾ? ਪੁਲਿਸ ਦਾ ਪੱਖ ਕੀ ਹੈ ਤੁਹਾਡਾ, ਜੋ ਤੁਸੀਂ ਗੱਲ ਕਹਿੰਦੇ ਆ ਵੀ ਚਿੱਟਾ ਬੰਦ ਹੋਣਾ ਚਾਹੀਦਾ?
ਚਿੱਟਾ ਬੰਦ ਹੋਣਾ ਚਾਹੀਦਾ।
ਪੁਲਿਸ ਦਾ ਤੁਹਾਡੇ ਪ੍ਰਤੀ?
ਪੁਲਿਸ ਪੂਰੀ ਸਖਤਾਈ ਸਾਥ ਦੇਣ ਵਾਸਤੇ ਤਿਆਰ, ਪੁਲਿਸ ਪੂਰੀ ਸਖਤਾਈ ਕਰੇ, ਉਂਝ ਨਹੀਂ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਪੁਲਿਸ ਸਾਥ ਦੇਵੇ ਸਾਨੂੰ ਮਹੱਲੇ ਨੂੰ। ਤੇ
ਹੁਣ ਪੁਲਿਸ ਇਹ ਕਹਿੰਦੀ ਸੀ ਵੀ ਜਿਹੜੇ ਬੰਦੇ ਫੜਾਏ ਸੀ ਅਸੀਂ ਕਾਰਵਾਈ ਕਰਤੀ, ਪਰ ਤੁਸੀਂ ਫਿਰ ਵੀ ਧਰਨਾ ਲਾ ਲਿਆ, ਉਹਦਾ ਕਾਰਨ ਕੀ ਹੈ ਵੀ ਜਦੋਂ ਬੰਦਾ ਪੁਲਿਸ ਨੂੰ ਫੜਾ ਤੇ ਫਿਰ ਧਰਨਾ ਲਾਉਣ ਦਾ ਮਤਲਬ?
ਨਹੀਂ, ਅਸੀਂ ਚੱਲੇ ਸਾਂ, ਬੰਦੇ ਹੋਰ ਸੀ।
ਠੀਕ ਹੈ।
ਜਿਹੜੇ ਮਤਲਬ ਨਸ਼ਾ ਲੈ ਕੇ ਇੱਥੋਂ ਆਉਂਦੇ ਸੀ, ਚਲੋ ਉਹ ਭੱਜ ਭੁੱਜ ਕੇ ਨਹੀਂ, ਤੇ ਇਸ ਨੂੰ ਅਸੀਂ ਇਹ ਆਂਦੇ ਸਾਂ ਵੀ ਇਹਨੂੰ ਥੋੜਾ ਹੋਰ ਸਖਤਾਈ ਨਾਲ ਜਿਹੜੇ ਬੰਦੇ ਵੇਚਦੇ ਉਹਨਾਂ ਦੇ ਘਰਾਂ 'ਚ ਜਾ ਕੇ ਪੁਲਿਸ ਥੋੜਾ ਬਹੁਤਾ ਤਾਂ ਉਹਨਾਂ ਨੂੰ ਸਖਤਾਈ ਨਾਲ ਆਖੇ ਨਾ।
ਕਿੰਨੇ ਲੋਕ ਇੱਥੇ ਨਸ਼ਾ ਵੇਚਦੇ?
ਇੱਥੇ ਜੀ ਬਹੁਤ।
ਕੱਲ ਨਾ ਉਸ SHO ਖੁਦ ਆਇਆ ਸੀਗਾ।
ਆਏ ਸੀ, ਉਹ ਸਾਰਾ ਆਏ ਸੀ। ਹਾਂ।
ਉਹ ਕਹਿੰਦੇ ਸੀਗੇ ਤੁਸੀਂ ਬੰਦਾ ਫੜਾਓ ਸਾਨੂੰ, ਅੱਗੇ ਦੀ ਕਾਰਵਾਈ ਖੁਦ ਕਰਾਂਗੇ। ਅਸੀਂ ਸਵੇਰੇ ਸਾਰਾ ਮਹੱਲਾ ਇਕੱਠਾ ਹੋ ਕੇ ਜਾ ਕੇ ਆਏ ਛੱਜਾਂ ਵਾਲੇ ਮਹੱਲੇ 'ਚ ਜੀ, ਰੋਕ ਕੇ ਆਏ ਆ। ਠੀਕ ਹੈ ਜੀ। ਉਸ ਤੋਂ ਸਹੀ ਅੱਧੇ ਘੰਟੇ ਬਾਅਦ ਅਸੀਂ ਦੋ ਬੰਦੇ ਫੜੇ ਪਹਿਲਾਂ, ਫਿਰ ਤੀਜਾ ਫੇਰ ਫੜਿਆ ਗਿਆ।
ਠੀਕ ਹੈ।
ਹਾਂਜੀ।
ਨਹੀਂ, ਇਹ ਜਿਹੜਾ ਨਸ਼ਾ ਖਰੀਦਣ ਵਾਲੇ ਫੜੇ ਸੀ ਕਿ ਵੇਚਣ ਵਾਲੇ ਫੜੇ?
ਖਰੀਦਣ ਵਾਲੇ ਫੜੇ ਸੀ, ਉਹ ਪਰ ਜਿਹੜਾ ਵੇਚਦਾ ਉਹਦੇ ਦੱਸਿਆ ਵੀ ਇਸ ਬੰਦੇ ਕੋਲ ਲੈ ਕੇ
ਅਸੀਂ ਉਹ ਬੰਦਾ ਫੜਿਆ ਜੀ।
ਪੁਲਿਸ ਨੇ ਉਹ ਬੰਦੇ ਨੂੰ ਨਹੀਂ ਫੜਿਆ ਜਿਹਤੋਂ ਲੈ ਕੇ ਗਏ?
ਨਹੀਂ ਜੀ ਨਹੀਂ, ਉਹ
ਨਹੀਂ, ਇੱਕ ਨੂੰ ਲੈ ਕੇ
ਜਿਹੜਾ ਵੇਚਣ ਵਾਲਾ ਉਹ ਇਸੇ ਮਹੱਲੇ ਦਾ ਰਹਿਣ ਵਾਲਾ?
ਇਸੇ ਦਾ ਹੀ ਲੈ ਕੇ, ਉਹਦਾ ਨਾਂ ਤਾਂ ਨਹੀਂ ਯਾਰ, ਲੈ ਕੇ ਉਹਨੂੰ ਲੇਡੀ ਨੂੰ ਲੈ ਕੇ।
ਲੈ ਕੇ ਗਏ
ਵਿੱਚੋਂ ਜੋ ਤਾਂ ਕਹਿੰਦੇ ਸੀ ਕਾਫੀ ਸਖਤਾਈ ਹੋ ਗਈ, ਵੇਚਣ ਨੂੰ ਹਟ ਗਏ ਸੀ।
ਉਹ ਪਹਿਲਾਂ ਹਟ ਗਏ ਸੀ।
ਉਹ ਪਹਿਲਾਂ ਹਟ ਗਏ ਜਦੋਂ ਮੈਡਮ ਆਈ।
ਉਹ ਦੂਸਰੇ SHO ਸੀ ਕਿਹੜੇ ਸੀ ਭਲਾ ਆਪਣਾ?
ਮੈਡਮ ਆਈ ਸੀ, ਨਹੀਂ, ਉਦੋਂ ਹਟ
ਮੈਡਮ ਆਈ, ਹਾਂ ਮੈਡਮ ਆਈ ਆ। ਉਦੋਂ ਬਹੁਤ ਸਖਤਾਈ ਸੀ, ਉਦੋਂ ਹਟ ਗਏ ਸੀ।
ਤੇ ਉਦੋਂ ਮੈਡਮ ਦੇ ਇਹਨਾਂ ਨੇ ਚੱਕ ਕੇ ਬਦਲੀ ਕਰਾਤੀ ਵੀ ਕਿਉਂਕਿ ਸਖਤਾਈ ਕਰਤੀ ਮੈਡਮ ਨੇ, ਸਾਰਾ ਬੰਦ ਹੋ ਗਿਆ, ਕਿਉਂਕਿ ਨਸ਼ਾ ਵਿਕੂਗਾ ਤਾਂ ਸਰਕਾਰ ਨੂੰ ਪੈਸੇ ਬਣਨਗੇ। ਠੀਕ ਹੈ ਨਾ ਜੀ। ਉਸ ਤੋਂ ਬਾਅਦ ਮੈਡਮ ਨੇ ਇੱਥੋਂ ਬਦਲੀ ਕਰਤੀ, ਦੂਜੇ ਆ ਕੇ ਦੂਜੇ ਵਾਲਾ ਕੰਮ ਚੱਲਦਾ ਰਿਹਾ ਇਹਨਾਂ ਦਾ ਆਪਦਾ। ਇਹ ਚੱਕਰ ਹੈ ਜੀ।
ਹੁਣ ਤੁਹਾਡਾ ਇੱਥੇ ਕਈ ਵਹੀਕਲ ਵੀ ਲੈ ਗਈ ਹੈ?
ਮੇਰਾ ਆਪਦਾ ਲੈ ਗਏ ਜੀ।
ਲੈ ਕੇ ਗਿਆ, ਬਾਈ ਦਾ ਲੈ ਕੇ ਗਏ ਜਿਹੜੇ।
ਤੁਹਾਡਾ ਅਗਲਾ ਪ੍ਰੋਗਰਾਮ ਕੀ? ਤੁਸੀਂ ਬਲਜੀਤ ਕੌਰ ਨੂੰ ਮਿਲੇ, MLA ਨੇ
ਨਹੀਂ, ਕਰਦੇ ਗੱਲ ਉਹਨਾਂ
ਕਰਦੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਫਿਰ ਅਸੀਂ ਜਾਵਾਂਗੇ ਥਾਣੇ ਵੀ ਜਾਵਾਂਗੇ ਅਸੀਂ।
ਉਹਨਾਂ ਬੰਦਿਆਂ ਨੂੰ ਛਡਾਉਣ।
ਜਿਹੜੇ ਬੰਦੇ ਸਾਡੇ ਫੜੇ ਉਹ ਵੀ ਲਿਆਵਾਂਗੇ, ਜਿਹੜੇ ਨਜਾਇਜ਼ ਵਹੀਕਲ ਲੈ ਕੇ ਸਾਡੇ ਉਹ ਵੀ ਲਿਆਵਾਂਗੇ ਜੀ।
ਪੁਲਿਸ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਗਲਤ ਹੈ ਪੁਲਿਸ ਦਾ, ਬਹੁਤ ਗਲਤ ਹੈ ਜੀ।
ਬਹੁਤ ਗਲਤ,
ਜਿੰਨਾਂ ਨੂੰ ਫੜਨਾ ਚਾਹੀਦਾ ਜੀ ਉਹਨਾਂ ਨੂੰ ਤਾਂ ਫੜਦੀ ਨਹੀਂ ਗੀ, ਨਜਾਇਜ਼ ਹੈ ਉਹਨੂੰ ਧੱਕ ਧੱਕ ਕੇ ਅੰਦਰ ਕਰੀ ਜਾਂਦੀ ਹੈ ਜੀ।
ਫਿਰ ਉਹ ਸ਼ਰੀਫ ਬੰਦੇ ਫੜੇ ਗਏ ਆ।
ਆਹ ਦੁਕਾਨ ਵਾਲਾ
ਇਹ ਬਾਣੀਆ,
ਇਹ ਵਿਚਾਰਾ ਆਪਣੇ ਸੀਗੇ ਨਾਲ ਹੀ, ਇਹਨੂੰ ਹੀ ਫੜਿਆ ਵੀ
ਇਹਨੂੰ ਕਾਹਤੋਂ ਫੜਿਆ?
ਧਰਨੇ 'ਚ ਬੈਠੇ ਤਾਂ ਕਰਕੇ ਫੜਿਆ ਜੀ ਇਹਨਾਂ ਨੂੰ।
ਹਾਂਜੀ।
ਹੁਣ ਤੁਸੀਂ ਪੰਜਾਬ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਅਸੀਂ ਮੰਗ
ਸਾਡੀ ਤਾਂ ਜੀ ਬੇਨਤੀ ਹੈ ਜੀ ਬਈ ਇਹ ਨਸ਼ਾ ਰੋਕਿਆ ਜਾਵੇ ਬਸ।
ਅਸੀਂ ਬਹੁਤ ਤੰਗ ਹੋਏ,
ਅਸੀਂ ਬਹੁਤ ਤੰਗ ਹੈ, ਮਹੱਲਾ ਬਹੁਤ ਬੁਰਾ ਹਾਲ ਹੈ ਸਾਡੇ।
ਬਹੁਤ ਦੁਖੀ
ਰੋਜ਼ ਮੱਥਾ ਮਾਰੀ
ਇੱਥੋਂ ਟੱਪਦੇ 8 ਵਜੇ ਤੋਂ ਬਾਅਦ ਇੱਥੇ ਤੁਸੀਂ ਮਤਲਬ ਕਿ ਇਕੱਲੇ ਬੰਦੇ ਲੰਘ ਨਹੀਂ ਸਕਦੇ।
ਸਵੇਰ 7 ਵਜੇ ਲਾ ਲਓ, 7 ਵਜੇ।
ਪੈਸੇ ਖੋਹ ਲੈਂਦੇ ਆ, ਮੋਬਾਈਲ ਖੋਹ ਲੈਂਦੇ ਆ।
ਪੁਲਿਸ ਨਹੀਂ ਇਕੱਲੀ ਆ ਸਕਦੀ ਇੱਥੇ ਤਾਂ ਜੀ,
ਦੁਪਹਿਰੇ ਖੋਹ ਲੈਂਦੇ ਜੀ ਇੱਥੇ।
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਕੀ ਰਵੱਈਆ ਪੁਲਿਸ ਦਾ ਜੀ?
ਪੁਲਿਸ ਨੂੰ ਆਪ ਡਰਦੀ ਹੈ ਜੀ ਇੱਥੇ ਇਹਨਾਂ ਨੂੰ ਆਉਣ ਤੋਂ।
ਅੱਛਾ, ਇਸ ਏਰੀਏ 'ਚ।
ਹੋਰ।
ਇੰਨੇ ਭਾਰੂ ਆ ਨਸ਼ਾ ਵੇਚਣ ਵਾਲੇ?
ਭਾਰੂ ਜੀ, ਭਾਰੂ।
ਭਾਰੂ, ਪੂਰੇ ਭਾਰੂ ਹੈ ਜੀ, ਇੱਕ ਥੋੜਾ ਹੀ ਇੱਥੇ।
ਕਿੰਨੇ ਕਿੰਨੇ ਕੁ ਲੋਕ ਵੇਚਦੇ ਨੇ?
ਇੱਥੇ ਤਾਂ ਪਤਾ ਹੀ ਨਹੀਂ ਜੀ ਕਿੰਨੇ ਕੁ ਵੇਚੀ ਜਾਂਦੇ।
ਇੱਕ ਦੋ ਪਰਲੀਆਂ ਤਿੰਨ
ਕੋਈ ਇੱਕ ਦੋ ਹੋਵੇ ਤਾਂ ਦੱਸ ਦਈਏ ਵੀ ਇੱਕ ਦੋ ਹੈਗੇ।
ਨਾ ਜੱਬਾ।
ਪੁਲਿਸ ਤਾਂ ਕਹਿੰਦੀ ਵੀ ਅਸੀਂ ਪਹਿਲਾਂ ਵੀ ਪਰਚੇ ਕੀਤੇ ਆ, ਹੁਣ ਵੀ ਕਰ ਰਹੇ ਆ।
ਪਰਚੇ ਵੀ ਕੀਤੇ ਵੀ ਹੈ ਜੀ, ਇਹ ਤਾਂ ਨਹੀਂ ਵੀ ਨਹੀਂ ਕੀਤੇ।
ਫੇਰ ਲੱਗ ਜਾਂਦੇ।
ਫੇਰ ਲੱਗ ਜਾਂਦੇ ਆ, ਜੋ ਅੰਤ ਤੇ ਆ ਗਏ ਫੇਰ ਲੱਗ ਜਾਂਦੇ। ਫਿਰ ਦੱਸੋ ਉਹਨਾਂ ਦਾ ਕੀ ਕੋਈ ਹੱਲ ਹੈ ਇੱਥੇ ਕੋਈ?
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨੀਤਾ ਰਾਣੀ ਹੈ ਜੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ ਜੀ ਤੁਸੀਂ?
ਅਸੀਂ ਕੱਚੀ ਮੰਡੀ ਰਹਿੰਦੇ ਹਾਂ ਜੀ, ਬੁਰਜਾਂ ਫਾਟਕ ਤੇ ਸਾਡੀ ਦੁਕਾਨ ਹੈ।
ਠੀਕ ਹੈ ਜੀ, ਕਾਹਦੀ ਦੁਕਾਨ ਹੈ ਜੀ ਤੁਹਾਡੀ?
ਸਾਡੀ ਰੇਤੇ ਸੀਮੈਂਟ ਦੀ।
ਕੀ ਹੋਇਆ ਕੀ ਜੀ ਇੱਥੇ?
ਹੋਇਆ ਕੁਝ ਵੀ ਨਹੀਂ, ਸਾਨੂੰ ਤਾਂ ਘਰੇ ਪਤਾ ਹੀ ਨਹੀਂ ਜੀ। ਅਸੀਂ ਤਾਂ ਫੋਨ ਤੇ ਫੋਨ ਕਰੀਏ ਨੇ, ਫੋਨ ਮੇਰੇ ਹਸਬੰਡ ਚੱਕ ਨਹੀਂ ਰਹੇ, ਨਾ ਹੀ ਮੇਰਾ ਬੇਟਾ ਚੱਕ ਰਿਹਾ। ਹੁਣ ਅਸੀਂ ਇੱਥੇ ਆਈਆਂ ਦੁਕਾਨ ਤੇ, ਤਾਂ ਇੱਥੇ ਵੀ ਕਹਿੰਦੇ ਕੋਈ ਧਰਨਾ ਲੱਗਿਆ ਹੋਇਆ ਸੀ, ਇਹਨਾਂ ਨੇ ਨਸ਼ੇ ਦੇ ਖਿਲਾਫ ਲਾਇਆ ਸੀਗਾ। ਪੁਲਿਸ ਵਾਲੇ ਨਸ਼ੇ ਦੇ ਖਿਲਾਫ ਇਹਨਾਂ ਨੂੰ ਚੱਕ ਕੇ ਲੈ ਗਏ। ਕਾਰਵਾਈ ਇਹਨਾਂ ਨੂੰ ਨਸ਼ੇ ਵਾਲਿਆਂ ਤੇ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਤੇ ਕਰਨੀ ਚਾਹੀਦੀ ਹੈ, ਇਹ ਦੱਸੋ ਪਹਿਲਾਂ ਤਾਂ।
ਤੁਹਾਡੇ ਹਸਬੰਡ ਦਾ ਨਾਂ ਕੀ ਹੈ?
ਸਤਿੰਦਰ ਕੁਮਾਰ।
ਸਤਿੰਦਰ ਕੁਮਾਰ ਨੂੰ ਲਗਾਈ ਪੁਲਿਸ?
ਸਤਿੰਦਰ?
ਹਾਂਜੀ, ਸਤਿੰਦਰ ਕੁਮਾਰ।
ਉਹਨਾਂ ਨੂੰ ਲਗਾਈ ਹੈ।
ਵਿੱਕੀ ਬੰਸਲ ਨਾਮ।
ਅੱਛਾ,
ਤੁਹਾਡੇ ਬੇਟੇ ਦਾ ਨਾਮ ਵਿੱਕੀ ਬੰਸਲ ਹੈ?
ਮੇਰੇ ਬੇਟੇ ਦਾ ਨਾਮ ਅੰਸ਼ ਬੰਸਲ।
ਨਹੀਂ, ਹੁਣ ਕਿਹਨੂੰ ਕਿਹਨੂੰ ਤੁਹਾਡੇ ਪਰਿਵਾਰ ਤੋਂ ਲੈ ਕੇ ਗਏ?
ਮੇਰੇ ਹਸਬੰਡ ਨੂੰ ਤੇ ਮੇਰੇ ਬੇਟੇ ਨੂੰ।
ਦੋਵਾਂ ਨੂੰ ਗਏ ਆ।
ਹਾਂਜੀ।
ਕੀ ਕਹਿੰਦੇ ਕੀ ਹੈ ਜੀ ਇਹ?
ਅਸੀਂ ਪ੍ਰਸ਼ਾਸਨ ਤੋਂ ਆਈ ਮੰਗ ਕਰਦੇ ਆ ਵੀ ਨਸ਼ੇੜੀਆਂ ਨੂੰ ਫੜੋ ਜਿਹੜੇ ਨਸ਼ਾ ਵੇਚਦੇ ਆ। ਤੁਸੀਂ ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਪਿਓ?
ਕੀ ਇੱਥੇ ਕਿੰਨਾ ਕੁ ਚੱਲਦਾ ਨਸ਼ੇ ਦਾ ਜਿਹੜਾ?
ਨਸ਼ਾ ਬਹੁਤ ਚੱਲਦਾ ਜੀ ਇੱਥੇ, ਸ਼ਰੇਆਮ ਨਸ਼ਾ ਚੱਲਦਾ, ਜਨਾਨੀਆਂ ਤੱਕ ਨਸ਼ਾ ਵੇਚਦੀਆਂ।
ਪੁਲਿਸ ਕਹਿੰਦੀ ਹੈ ਵੀ ਇਹ ਸਾਨੂੰ ਜਿਹੜੇ ਦੋ ਬੰਦੇ ਫੜਾਏ ਅਸੀਂ ਫੜ ਲਏ।
ਹਾਂਜੀ।
ਉਹ ਹੋਰ ਕੀ ਕਾਰਵਾਈ ਕਰਨੀ ਹੈ ਅਸੀਂ ਉਹ ਕਰ ਰਹੇ ਹਾਂ, ਪਰ ਇਹ ਜਾਣਬੁੱਝ ਕੇ ਧਰਨਾ ਲਾ ਕੇ ਪਰੇਸ਼ਾਨ ਕਰ।
ਇਹਨਾਂ ਨੇ ਜਾਣਬੁੱਝ ਕੇ ਕੋਈ ਧਰਨਾ ਨਹੀਂ ਲਾਇਆ। ਕੱਲ ਉਹ ਬੰਟੀ ਵੀਰੇ ਦੀ ਦੁਕਾਨ ਹੈ, ਉਹਦੇ ਵਿੱਚ ਨਸ਼ੇੜੀ ਵੜ ਕੇ ਉਹਨੇ ਹਮਲਾ ਕੀਤਾ ਹੈ।
ਹਾਂਜੀ, ਹੋਰ ਕਿਹੜੀ ਦੁਕਾਨ ਕਹਿੰਦੇ ਸੀ ਤੁਸੀਂ?
ਆ ਕਰਿਆਨੇ ਦੀ ਦੁਕਾਨ ਹੈ ਜੀ ਸਾਹਮਣੇ।
ਕੀ ਨਾਮ ਉਹਦਾ ਜੀ?
ਬੰਟੀ ਵੀਰਾ।
ਅੱਛਾ।
ਉਹਦੇ ਤੇ ਹਮਲਾ ਕੀਤਾ ਨਸ਼ੇੜੀ ਨੇ। ਇਹਨਾਂ ਨੇ ਤਾਂ ਹਮਲੇ ਵੀ ਨਸ਼ੇੜੀ ਦੇ ਖਿਲਾਫ ਇਹਨਾਂ ਨੇ ਧਰਨਾ ਲਾਇਆ ਵੀ ਨਸ਼ਾ ਇੱਥੇ ਬੰਦ ਹੋਣਾ ਚਾਹੀਦਾ, ਵੀ ਨਸ਼ਾ ਇੱਥੇ ਵਿਕਣਾ ਨਹੀਂ ਚਾਹੀਦਾ।
ਹੁਣ ਉਹ ਬੰਟੀ ਦੁਕਾਨ ਤੇ ਹੈ ਕਿ ਸੱਟ ਸੁੱਟ ਵੱਜੀ?
ਬੰਟੀ ਦਾ ਮੈਨੂੰ ਨਹੀਂ ਪਤਾ ਵੀ ਦੁਕਾਨ ਤੇ ਹੈ ਕਿ ਨਹੀਂ। ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ।
ਪੁਲਿਸ ਦੇ ਵਿੱਚ ਤੁਹਾਡੇ ਹਸਬੰਡ ਤੇ ਤੁਹਾਡੇ ਬੇਟੇ ਨੂੰ ਨਾਲ ਲੈ ਗਏ?
ਹਾਂਜੀ।
ਠੀਕ ਹੈ, ਕੋਈ ਤੁਹਾਡਾ ਸਮਾਨ?
ਇਹਨਾਂ ਦੇ ਵੀ ਨਾਲ ਹਸਬੈਂਡ ਹੈ, ਘਰ ਦੇ ਸਾਰਿਆਂ ਦੇ ਹੀ ਇਹ ਪਰਿਵਾਰ ਇਹਨਾਂ ਦੇ।
ਤੁਹਾਡਾ ਕੋਈ ਸਮਾਨ ਵੀ ਹੈ ਜੀ ਜਿਹੜਾ?
ਇਹਨਾਂ ਦਾ ਸਾਧਨ ਹੈ, ਟਰੈਕਟਰ ਹੈਗਾ।
ਟਰੈਕਟਰ ਟਰਾਲੀ ਸਾਡੀ ਹੈ। ਟਰੈਕਟਰ ਟਰਾਲੀ ਵੀ ਲੈ ਕੇ ਗਏ ਆ।
ਲੋਡਰ ਲੈ ਕੇ ਗਏ ਜੀ ਇੱਕ।
ਲੋਡਰ ਲੈ ਕੇ ਗਏ ਆ
ਜੀ, ਕੁਰਸੀਆਂ ਲੈ ਗਏ ਜੀ ਸਾਡੀਆਂ ਜਿਹੜੀਆਂ ਸੀਗੀਆਂ।
ਸਾਡਾ ਲੋਡਰ ਚੱਕ ਕੇ ਲੈ ਕੇ ਗਏ। ਤੁਸੀਂ ਬੋਲੋ ਨਾ ਨਾਲ, ਕਿਉਂ ਨਹੀਂ ਬੋਲਦੇ ਪਏ?
ਨਾਂ ਕੀ ਹੈ ਜੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੋਕਲ ਇੱਥੋਂ ਰਹਿਣ ਵਾਲੇ ਮਹੱਲੇ ਦਾ ਹੀ ਹਾਂ ਜੀ।
ਨਾਂ ਕੀ ਹੈ ਤੁਹਾਡਾ?
ਮੇਰਾ ਮਲਕੀਤ ਸਿੰਘ ਜੀ।
ਕੀ ਹੋਇਆ ਮਲਕੀਤ ਸਿੰਘ?
ਅਸੀਂ ਇਹ ਧਰਨਾ ਲਾਇਆ ਸੀਗਾ ਚਿੱਟੇ ਖਿਲਾਫ ਅੱਜ ਜੀ।
ਕਿਉਂ ਲਾਇਆ ਸੀ ਧਰਨਾ, ਪਹਿਲਾਂ ਉਹ ਦੱਸੋ।
ਵੀ ਅਸੀਂ ਚਿੱਟੇ ਖਿਲਾਫ ਲਾਇਆ ਸੀਗਾ ਜੀ, ਅਸੀਂ ਵੀ ਬੰਦ ਕਰਾਉਣਾ ਚਾਹੁੰਦੇ ਸੀ, ਮਹੱਲੇ 'ਚ ਚਿੱਟਾ ਵਿਕ ਰਿਹਾ ਜੀ, ਉਹਦੇ ਕਰਕੇ ਵੀ ਸਾਡੇ ਜਿਹੜੇ ਬੱਚੇ ਆ ਗਾਂਹ ਸਾਡੇ ਬੱਚੇ ਵੀ ਵੱਡੇ ਹੋ ਰਹੇ ਆ, ਵੀ ਗਾਂਹ ਗਾਂਹ ਕੰਮ ਖਰਾਬ ਹੋ ਰਿਹਾ ਜੀ। ਅਸੀਂ ਉਸ ਕਰਕੇ ਬੇਸ ਤੇ ਲਾਇਆ ਸੀਗਾ। ਐਸਐਚਓ ਸਾਹਿਬ ਸਾਨੂੰ ਰਾਤ ਆਪ ਕਹਿ ਜਾਂਦੇ ਸੀਗੇ ਵੀ ਤੁਸੀਂ
ਸੰਯੋਗ ਦਿਓ ਸਾਡਾ, ਅਸੀਂ ਸੰਯੋਗ ਦੇਣੇ ਆ ਜੀ। ਚਲੋ ਬੈਠਾਂਗੇ, ਇਕੱਠੇ ਹੋਵਾਂਗੇ ਜੀ। ਚਾਰ ਬੰਦੇ ਤਾਂ ਇਕੱਠੇ ਹੋਣੇ ਸੀਗੇ ਜੀ, ਉਹ ਹੋਏ ਆ ਜੀ। ਬਾਅਦ ਚ ਆਏ ਐਸਐਸਓ ਸਾਹਿਬ ਜੀ ਤੇ ਡੰਡੇ ਡੁੰਡੇ ਕਹਿੰਦੇ ਵੀ ਡੰਡੇ ਮਾਰਾਂਗੇ ਜੀ। ਉਹ ਸਾਰਿਆਂ ਨੂੰ ਭਜਾਤਾ ਜੀ। ਸਾਡੇ ਜਿਹੜੇ ਨਾਲ ਸੀ ਵਿੱਕੀ ਬਾਂਸਲ, ਉਹਨਾਂ ਲੜਕਾ ਉਹਨੂੰ ਵੀ ਨਾਲ ਲੈ ਗਏ ਜੀ। ਤੇ ਨਾਲ ਮੰਨ ਕੇ ਜਿਹੜੇ ਵੀ ਇੱਕ ਕੁਰਸੀਆਂ ਕਰਸੀਆਂ ਸੀਗੀਆਂ ਸੀ ਤੇ ਦਰੀਆਂ ਸੀਗੀਆਂ, ਤੇ ਇੱਕ ਉਹਨਾਂ ਦਾ ਲੋਡਰ ਲੈ ਗਏ ਜੀ, ਇੱਕ ਇਹਨਾਂ ਦੀ ਗੁਰਪ੍ਰੀਤ ਸਿੰਘ ਦੀ ਗੱਡੀ ਲੈ ਗਏ ਜੀ।
ਵਹੀਕਲ ਵੁਕਲ ਸੀ। ਹੋਰ ਕਿੰਨੇ ਬੰਦੇ ਫੜੇ ਪੁਲਿਸ ਨੇ?
ਹਾਂਜੀ ਹਾਂਜੀ, ਪੁਲਿਸ ਨੇ ਤਕਰੀਬਨ 3-4 ਬੰਦੇ ਫੜੇ ਆ ਸਾਡੇ।
ਨਹੀਂ, ਪੁਲਿਸ ਤੁਸੀਂ ਕਹਿ ਰਹੇ ਹੋ ਵੀ ਚਿੱਟਾ ਵਿਕਦਾ ਹੈ, ਐਸਐਚਓ ਸਾਹਿਬ ਕਹਿੰਦੇ ਵੀ ਸਾਨੂੰ ਦੋ ਬੰਦੇ ਫੜਾਏ ਇਹਨਾਂ ਨੇ, ਅਸੀਂ ਦੋ ਬੰਦੇ ਫੜ ਲਏ, ਉਹਨਾਂ ਤੇ ਪਰਚਾ ਦਰਜ ਕਰਤਾ।
ਹਾਂਜੀ, ਸਾਡੀ ਮੰਗ ਹੈ ਜੀ ਟੋਟਲ ਹੀ ਸਾਡਾ ਜੀ ਹੈਗਾ ਜੀ ਮਸਲਾ ਹੱਲ ਕੀਤਾ।
ਹੋਰ ਕੀ ਮੰਗ ਸੀ ਆਪਣੀ?
ਦੋ ਬੰਦਿਆਂ ਨਾਲ ਕੋਈ ਨਹੀਂ ਜੀ ਇੱਥੇ ਹੱਲ ਹੋਣਾ ਜੀ।
ਨਹੀਂ ਪਰ
ਕਿੰਨੇ ਕਿੰਨੇ ਲੋਕ ਵੇਚਦੇ ਨੇ ਇਸ ਏਰੀਏ ਦੇ?
ਮੈਂ ਤਕਰੀਬਨ ਵਿੱਚੋਂ ਕੋਈ 10 ਘਰ ਸਹੀ ਹੋਣਗੇ ਜੀ ਇਹਨਾਂ ਦੇ, ਬਾਕੀ ਜਾਂਦੇ ਸਾਰਾ ਹੀ ਇਹਨਾਂ ਦੇ ਸਾਰੀ ਵੇਚਦੇ ਆ ਜੀ।
ਸਾਰਾ ਮਹੱਲਾ ਹੀ ਵੇਚ,
ਕੋਈ 10 ਘਰ ਮਸਾਂ ਸਹੀ ਹੋਣਗੇ ਜੀ।
ਠੀਕ ਹੈ।
ਨਸ਼ਾ ਬੰਦ ਹੋਣਾ ਚਾਹੀਦਾ ਹੈ।
ਹਾਂਜੀ ਹਾਂਜੀ, ਨਸ਼ੇ ਖਿਲਾਫ ਅਸੀਂ ਬੈਠੇ ਆ ਜੀ। ਸਾਡੇ ਬੱਚੇ ਵੀ ਗਾਂਹ ਵੱਡੇ ਹੋ ਰਹੇ ਆ ਜੀ, ਉਹਨਾਂ ਨੂੰ ਕੀ ਅਸੀਂ ਸਿੱਖਿਆ ਦੇਵਾਂਗੇ ਜੀ?
ਚਲੋ, ਕਿਸ ਤਰ੍ਹਾਂ ਦੀ ਪੁਲਿਸ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਕਾਰਵਾਈ ਕਰੇ ਜਿਹੜੀ ਤੁਹਾਡੀ ਸੰਤੁਸ਼ਟੀ ਹੋਵੇ?
ਪੁਲਿਸ ਨੇ ਸਾਡੀ ਕਾਰਵਾਈ ਕੋਈ ਨਹੀਂ ਸੁਣੀ ਜੀ। ਸਾਡੀ ਅੱਜ ਗੱਲ ਵੀ ਆ ਕੇ ਸਾਡੇ ਗੱਲ ਸੁਣਦੇ ਜੀ। ਅਸੀਂ ਬੈਠੇ ਸੀ ਕਿ ਮੋਹਤਵਾਰ ਬੰਦੇ ਬੈਠੇ ਸੀ ਮਹੱਲੇ ਦੇ, ਬੜੇ ਗੱਲ ਤਾਂ ਕਰਦੇ ਜੀ ਵੀ ਤੁਸੀਂ ਕਿਵੇਂ ਇੱਥੇ ਬੈਠੇ ਹੋ, ਵੀ ਸਾਡੇ ਨਾਲ ਗੱਲਬਾਤ ਕਰਦੇ ਵੀ ਤੁਸੀਂ ਕਿਸ ਤਰ੍ਹਾਂ ਮਸਲਾ ਹੱਲ ਚਾਹੁੰਦੇ ਹੋ। ਉਹ ਤਾਂ ਆਂਦੇ ਹੀ ਸਾਡੇ ਦੁਆਲੇ ਹੋ ਗਏ ਜੀ।
ਕਿੰਨੇ ਲੋਕ ਬੈਠੇ ਸੀ ਇੱਥੇ?
ਇੱਥੇ ਘੱਟੋ ਘੱਟ ਵੀ ਅਸੀਂ 200-200 ਬੰਦਾ ਬੈਠੇ ਸੀਗੇ ਜੀ।
ਪੈਸੇ ਖਾਦੇ ਹੋਏ ਆ ਪੁਲਿਸ ਵਾਲਿਆਂ ਨੇ, ਫਿਰ ਤਾਈਓ ਦੁਆਲੇ ਹੋਏ ਫਿਰਦੇ।
ਤਾਂ ਇਹਨਾਂ ਨੇ ਆਰਾਮ ਨਾਲ ਹੀ ਗੱਲ ਕੀਤੀ ਕਿ ਕੋਈ?
ਨਾ ਜੀ, ਆਰਾਮ ਨਾਲ ਗੱਲ ਆਈ ਨਹੀਂ ਜੀ, ਸਿੱਧਾ ਆਂਦੇ ਤਾਂ ਪੈ ਗਏ ਜੀ, ਡੰਡੇ ਲੈ ਕੇ ਆਏ ਆ।
ਅੱਛਾ,
ਔਰ ਸਾਡੇ ਦੋ ਐਸਾ ਸੀਗੇ ਮੇਨ ਬੰਦੇ, ਔਰ ਉਹਨਾਂ ਲੈ ਗਏ ਦੋ ਚੱਕ ਕੇ ਸਾਨੂੰ।
ਹੁਣ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈ?
ਸਾਡਾ ਅਗਲਾ ਗਰਾਊਂਡ ਸਾਡੇ ਬੰਦੇ ਜੀ ਜਿਹੜੇ ਹੈਗੇ ਜੀ ਉਹ ਛੱਡਣ ਲਈ। ਠੀਕ ਹੈ ਜੀ।
ਤੁਸੀਂ ਗੱਲ ਕੀਤੀ ਕੋਈ ਮੰਤਰੀ ਨਾਲ ਜਾਂ ਕਿਸੇ?
ਨਹੀਂ, ਸਾਡੀ ਕੋਈ ਕਿਸੇ ਨਾਲ ਨਹੀਂ ਗੱਲ ਕੀਤੀ। ਸਾਡੇ ਮੰਤਰੀ ਕੌਣ ਸੁਣੂਗਾ ਜੀ, ਮੰਤਰੀ ਰਹੇ ਜੀ।
ਇਹਨਾਂ ਦੇ ਮੰਤਰੀ ਆ, ਇਹਨਾਂ ਦੇ ਸੰਤਰੀ ਆ ਸਭ ਨਸ਼ੇ।
ਹਾਂਜੀ, ਇਹਨਾਂ ਦੀ ਸੰਤਰੀ ਹੈ ਜੀ।
ਜੀ।
ਨਹੀਂ, ਇਹ ਗਲੀ
ਹਾਂਜੀ ਸਰ, ਮੇਰਾ ਨਾਮ ਸੁਦੇਸ਼ ਕੁਮਾਰੀ ਹੈ ਜੀ। ਤੇ ਇੱਥੇ ਸਵੇਰੇ ਅੱਜ ਤਿੰਨ ਬੰਦੇ ਫੜੇ ਚਿੱਟੇ ਵਾਲੇ, ਉਹਨਾਂ ਕੋਲ ਸਰਿੰਜਾਂ ਮਿਲੀਆਂ, ਨਾਲ ਚਿੱਟਾ ਮਿਲਿਆ ਉਹਨਾਂ ਨੂੰ। ਇਸ ਮਹੱਲੇ ਦੇ ਸਾਰੇ ਲੋਕਾਂ ਨੇ ਇੱਥੇ ਫੜ ਲਿਆ ਉਹਨਾਂ ਨੂੰ। ਫੜ ਕੇ ਉਹਨਾਂ ਨੂੰ ਪੁੱਛਿਆ ਦੱਸਿਆ, ਅੱਗੋਂ ਮਾਰਦੇ ਕੁੱਟਦੇ ਸੀਗੇ ਤੇ ਫਿਰ ਥਾਣੇ ਫੋਨ ਕੀਤਾ। ਪੂਰੇ 2 ਘੰਟੇ ਜੀ ਇੱਥੇ ਜਿਹੜੀ ਉਹ ਲੋਕੀ ਬੈਠੇ ਰਹੇ ਦਰੀ ਵਿਛਾ ਕੇ, ਕੋਈ ਪੁਲਿਸ ਨਹੀਂ ਆਈ। ਜਦੋਂ ਹੁਣ ਐਸਐਚਓ ਸਾਹਿਬ ਆਏ ਤੇ ਸਭ ਨੂੰ ਇਹਨਾਂ ਦੇ ਮੁਲਾਜ਼ਮਾਂ ਨੇ ਡਾਂਗਾਂ ਵਿਖਾ ਵਿਖਾ ਕੇ, ਡਰਾ ਡਰਾ ਕੇ ਗਲੀਆਂ 'ਚ ਵਾੜਤਾ। ਦੋ ਬੰਦੇ ਇਹਨਾਂ ਦੇ ਚੱਕ ਕੇ ਲੈ ਗਏ ਜੀ। ਤੇ ਮੇਰੇ ਘਰੇ ਆਪਦੇ ਕੈਮਰੇ ਲੱਗੇ ਆ ਜੀ, ਜਿੱਥੋਂ ਐਸਐਚਓ ਸਾਹਿਬ ਗੱਡੀ ਲੈ ਕੇ ਆਏ, ਨਾਲ ਲੇਡੀ ਕਾਂਸਟੇਬਲ ਸੀ, ਨਾਲ ਮੁਲਾਜ਼ਮ ਸੀ, ਦਬਕੇ ਮਾਰ ਕੇ ਮੇਰੇ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਉਹ ਲੈ ਗਏ। ਉਹਦੇ ਤੇਰੇ ਤੇ ਪਰਚਾ ਕੱਟਾਂਗੇ। ਨਾਲੇ ਮੈਨੂੰ ਆਂਦੇ, ਮੈਡਮ ਤੁਹਾਡਾ ਘਰ ਕਿਹੜਾ ਹੈ?
ਨਹੀਂ, ਅਸੀਂ ਆਪ
ਸਾਡਾ ਘਰ ਵੀ ਵੇਖਦੇ ਸੀਗੇ, ਹੋ ਸਕਦਾ ਸਾਡੇ ਤੇ ਜਾਂ ਮੇਰੇ ਤੇ ਮੇਰੇ ਬੇਟੇ ਤੇ ਕੋਈ ਚਿੱਟੇ ਦਾ ਕੇਸ ਪਾ ਦੇਣ। ਬਟ ਸਾਰੇ ਧਰਨੇ ਦੇ ਵਿੱਚ ਮੇਰਾ ਬੇਟਾ ਇੱਥੇ ਵਿੱਚ ਬੈਠਾ ਰਿਹਾ ਜੀ। ਸਾਡਾ ਕਸੂਰ ਇੰਨਾ ਆ ਵੀ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਉਠਾਈਏ। ਸਾਡਾ ਇਹ ਕਸੂਰ ਆ ਵੀ ਅਸੀਂ ਐਸਐਚਓ ਸਾਹਿਬ ਨੂੰ ਕਹਿੰਦੇ ਆ, ਇਸ ਕਰਕੇ ਮੇਰੇ ਬੇਟੇ ਨੂੰ ਲੈ ਕੇ ਚੱਕ ਕੇ। ਹੁਣ ਵੇਖੋ ਮੇਰੇ ਬੇਟੇ ਤੇ ਕੀ ਪਾਉਂਦੇ ਆ, ਕੀ ਕਰਦੇ ਆ।
ਪੁਲਿਸ ਆਮ ਤੌਰ ਤੇ ਮੀਟਿੰਗਾਂ ਕਰਕੇ ਕਹਿੰਦੀ ਹੈ ਵੀ ਨਸ਼ੇ ਬਾਰੇ ਜਾਣਕਾਰੀ ਦਿਓ, ਨਸ਼ੇ ਵਾਲਿਆਂ ਨੂੰ ਫੜਾਓ, ਫਿਰ ਤੁਹਾਡੇ ਨਾਲ ਇਹੋ ਜਿਹਾ ਕੰਮ ਕਿਉਂ?
ਨਹੀਂ, ਹੁਣ ਬਲਜੀਤ ਕੌਰ ਕਿੱਥੇ ਗਈ ਹੈ?
ਅਸੀਂ ਸਰ ਕੱਲ ਐਸਐਚਓ ਸਾਹਿਬ ਇੱਥੇ ਆਏ ਸੀ, ਕੱਲ ਇੱਥੇ ਆਏ ਸੀ, ਉਹ ਕਹਿ ਕੇ ਗਏ ਜੇ ਕੋਈ ਚਿੱਟੇ ਵਾਲਾ ਬੰਦਾ ਤੁਸੀਂ ਵੇਖੋ ਸਾਨੂੰ ਫੋਨ ਕਰੋ। ਇੱਥੇ ਮੁੰਡਿਆਂ ਨੇ ਉਹਨਾਂ ਨੂੰ ਫੜ ਲਿਆ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਹੁਣ ਆਏ ਆ ਜੀ।
ਇਹ ਗੱਲ ਸਵੇਰ ਦੀ 11 ਵਜੇ ਦੀ, ਐਸਐਚਓ ਸਾਹਿਬ ਹੋਣ ਆਏ ਆ ਤੇ ਉਹ ਮੇਰੇ ਬੇਟੇ ਨੂੰ ਲੈ ਕੇ ਚੱਕ ਕੇ ਸਾਰੇ ਧਰਨੇ ਵਾਲੇ ਨੂੰ ਡਾਂਗਾ ਲੈ ਕੇ ਨਖੇੜਤਾ ਪਹਿਲੇ ਉਹਨਾਂ ਨੇ, ਫਿਰ ਦੋ ਬੰਦੇ ਇਹਨਾਂ ਦੇ ਚੱਕੇ, ਮੇਰਾ ਤਾਂ ਘਰੋਂ ਲੈ ਕੇ ਚੱਕ ਕੇ ਜੀ।
ਸਾਰੀ ਪਬਲਿਕ ਇਕੱਠੀ ਹੋ।
ਜਿਹੜੇ ਜਿਹੜੇ ਬੰਦੇ ਤੁਸੀਂ ਸਵੇਰੇ ਫੜਾਏ ਆ ਜੀ, ਅੱਜ ਫੜਾਏ ਸੀਗੇ?
ਅੱਜ 12 ਕੁ ਵਜੇ ਦੀ ਗੱਲ ਹੈ ਜੀ, ਮੁਲਾਜ਼ਮ ਲੈ ਕੇ ਗਏ ਆ। ਉਹਨਾਂ ਦੀ ਜਿਹੜੀ ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਉਹਨਾਂ ਦੇ ਬਿਆਨ ਵੀ ਲਏ ਵੀ ਕਿੰਨਾਂ ਦੇ ਘਰੋਂ ਚਿੱਟਾ ਉਹਨਾਂ ਨੇ ਲਿਆ। ਉਹਨਾਂ ਦੇ ਕੋਲੇ ਸਰਿੰਜਾਂ ਸੀ ਜੀ, ਟਿੱਕੇ ਚਿੱਟਾ ਵੀ ਸੀਗਾ।
ਕਿੰਨੇ ਲੋਕ ਇਸ ਮਹੱਲੇ ਦੇ?
ਇਸ ਮਹੱਲੇ 'ਚ ਘੱਟੋ ਘੱਟ 150 ਤੋਂ 200 ਬੰਦਾ ਸੀ ਜੀ ਇਸ ਧਰਨੇ ਦੇ ਵਿੱਚ। ਇੱਥੇ ਸਵੇਰ ਦਾ ਧਰਨਾ ਲੱਗਾ, ਹੁਣ ਪੁਲਿਸ ਨੇ ਡਾਂਗਾ ਨਾਲ ਆ ਕੇ ਚੁਕਾਇਆ।
ਨਸ਼ਾ ਵੇਚਣ ਵਾਲੇ ਕਿੰਨੇ ਲੋਕ?
ਨਸ਼ਾ ਵੇਚਣ ਵਾਲਾ ਆ ਜਿਹੜਾ 4, 5 ਤੇ 6, ਇਹ ਸਾਰੀਆਂ ਗਲੀਆਂ ਚਿੱਟਾ ਵੇਚਦੀਆਂ ਜੀ। 6 ਸਾਲ ਹੋ ਗਏ ਤੇ ਚਿੱਟਾ ਵਿਕਦਿਆਂ ਨੂੰ। ਕੋਈ ਪੁਲਿਸ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੋਈ ਐਸਐਚਓ ਨਹੀਂ, ਕੋਈ ਐਮਐਲਏ ਨਹੀਂ, ਇੱਥੇ ਕੋਈ ਨਹੀਂ ਆਉਂਦਾ ਜੀ। ਜਿਹੜਾ ਬੋਲਦਾ, ਅਸੀਂ ਮਾਂ ਪੁੱਤ ਬੋਲਦੇ, ਮੇਰਾ ਮੁੰਡਾ ਲੈ ਕੇ ਚੱਕ ਕੇ।
ਵੀ ਅਸੀਂ ਚਿੱਟੇ ਦੇ ਖਿਲਾਫ ਬੋਲੇ, ਸਾਨੂੰ ਤਾਂ ਤੰਗ ਕਰਦੇ ਪਏ ਆ ਲੋਕ।
ਮੇਰਾ ਬੇਟਾ ਤਾਂ ਘਰੋਂ ਲੈ ਕੇ ਜੀ ਚੱਕ ਕੇ, ਇੱਥੇ ਕਦੋਂ ਦੇ ਤਕੰਦੇ ਫਿਰਦੇ ਆ ਵੀ ਜਸ਼ਨ ਨਹੀਂ ਨਜ਼ਰ ਆਉਂਦਾ। ਹੁਣ ਘਰੋਂ, ਸਾਡੇ ਘਰੋਂ ਕੈਮਰੇ ਦੇ ਵਿੱਚੋਂ ਮੁੰਡਾ ਚੱਕ ਕੇ ਲੈ ਗਏ ਜੀ।
ਮੇਰਾ ਬੇਟਾ 17 ਸਾਲਾਂ ਦਾ, 17 ਸਾਲਾਂ ਦੇ ਕਾਰਵਾਈ ਬਣਦੀ ਹੈ ਕੋਈ ਉਹਨਾਂ ਦੀ ਚੱਕਣ ਦੀ?
ਪੁਲਿਸ ਨੇ ਪੁਲਿਸ ਨੇ ਬਿਲਕੁਲ ਨਹੀਂ ਜਾ ਕੇ ਚਿੱਟੇ ਵਾਲਿਆਂ ਨੂੰ ਕੁਝ ਕਿਹਾ, ਉਲਟਾ ਸਾਡਾ ਮੁੰਡਾ ਲੈ ਕੇ ਚੱਕ ਕੇ।
ਕਾਨੂੰਨ ਵੀ